ਵਿਧਾਨ ਸਭਾ ਹਲਕਾ ਬਠਿੰਡਾ ਸ਼ਹਿਰੀ ਤੋਂ ਕਾਂਗਰਸ ਪਾਰਟੀ ਦੇ ਉਮੀਦਵਾਰ ਮਨਪ੍ਰੀਤ ਸਿੰਘ ਬਾਦਲ ਨੇ ਅਠਾਰਾਂ ਹਜ਼ਾਰ ਚਾਰ ਸੌ ਅੱਸੀ ਵੋਟਾਂ ਦੇ ਫਰਕ ਨਾਲ ਆਮ ਆਦਮੀ ਪਾਰਟੀ ਦੇ ਦੀਪਕ ਬਾਂਸਲ ਨੂੰ ਹਰਾਇਆ, ਜਦਕਿ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਸਰੂਪ ਚੰਦ ਸਿੰਗਲਾ ਤੀਜੇ ਸਥਾਨ ਤੇ ਰਹੇ।
ਇੱਕ ਡੇਢ ਮਿੰਟ ਦੀ ਬਰੀਫ ਹਿੰਦੀ, ਬਸ ਬਰੀਫ ਹਿੰਦੀ ਚ ਜੀ, ਹਿੰਦੀ ਚ ਲਾਓ। ਬਸ ਪਾਈ ਰੱਖੋ, ਉੱਪਰ ਕਰ, ਉੱਪਰ ਲਿਆ ਅਮਿਤ, ਲਾ ਮਾਈਕ ਅੜੀ।
ਹਾਂਜੀ ਮਨਪ੍ਰੀਤ ਜੀ, ਕੀ ਕਹਿਣਾ, ਬੜੀ ਇੱਕ ਜਿੱਤ ਹੋਈ ਹੈ, ਬੜੀ ਵੱਡੀ।
ਹਾਂਜੀ।
ਮੈਂ ਇਸ ਮੌਕੇ ਤੇ ਤਾਂ ਅ, ਜਨਾਬ ਮੈਂ ਰੱਬ ਦੀ ਜ਼ਾਤ ਦਾ ਹੀ ਧੰਨਵਾਦ ਕਰ ਸਕਦਾ, ਜਿਹੜਾ ਇੱਜ਼ਤ ਦਿੰਦਾ ਇਨਸਾਨ ਨੂੰ, ਜਿਹੜਾ ਜ਼ਿੱਲਤ ਦਿੰਦਾ ਹੈ, ਜਿਹਦੇ ਹੱਥ ਜ਼ਿੰਦਗੀ ਮੌਤ ਹੈ। ਔਰ ਇਹ ਜਿਹੜੀਆਂ ਅਹੁਦੇਦਾਰੀਆਂ ਹੁੰਦੀਆਂ ਔਰ ਇਹ ਵਜ਼ੀਰੀਆਂ ਹੁੰਦੀਆਂ ਜਾਂ ਐਮ ਐਲ ਏ ਹੁੰਦੀਆਂ, ਇਹ ਸਦਾ ਤਾਂ ਪਰਮਾਤਮਾ ਦੀਆਂ ਹੁੰਦੀਆਂ ਔਰ ਇਨਸਾਨ ਕੋਲੇ ਤਾਂ ਇਹ ਆਣੀ ਜਾਣੀ ਚੀਜ਼ ਹੈ। ਸੋ ਸਭ ਤੋਂ ਪਹਿਲਾਂ ਤਾਂ ਮੈਂ ਪਰਮਾਤਮਾ ਦਾ ਸ਼ੁਕਰੀਆ ਅਦਾ ਕਰੂੰਗਾ ਔਰ ਉਸ ਤੋਂ ਬਾਅਦ ਅ, ਪੰਜਾਬ ਦੇ ਲੋਕਾਂ ਦਾ, ਕਿਉਂਕਿ ਪੰਜਾਬ ਮੇਰਾ ਘਰ ਹੈ ਔਰ ਬਠਿੰਡਾ ਦੇ ਲੋਕ ਇਹ ਮੇਰਾ ਕੁਨਬਾ ਨੇ ਔਰ ਉਹਨਾਂ ਨੇ ਮੇਰੇ ਤੇ ਇਤਬਾਰ ਕੀਤਾ ਹੈ, ਮੇਰੇ ਮੇਰੇ ਨਾਲ ਪਿਆਰ ਕੀਤਾ ਹੈ, ਅ, ਮੇਰੇ ਤੇ ਅ, ਭਰੋਸਾ, ਤਸੱਲੀ, ਯਕੀਨ ਕੀਤਾ ਹੈ। ਔਰ ਮੈਂ ਅ, ਬਠਿੰਡਾ ਦੇ ਲੋਕਾਂ ਦੀ ਵਫਾਦਾਰੀ ਜਿਹੜੀ ਹੈ, ਇਹ ਮਨਪ੍ਰੀਤ ਨੂੰ ਵੀ ਵਫਾਦਾਰੀ ਦੇ ਸਬਕ ਜਿਹੜੇ ਆ ਉਹ ਸਿਖਾ ਕੇ ਗਈ ਹੈ। ਤੇ ਮੈਂ ਉਹਨਾਂ ਨੂੰ ਇਹ ਕਹਾਂਗਾ ਕਿ ਮਨਪ੍ਰੀਤ ਕਦੇ ਬਠਿੰਡਾ ਦੇ ਲੋਕਾਂ ਨਾਲ ਤੇ ਪੰਜਾਬ ਨਾਲ, ਕਿਉਂਕਿ ਇਹ ਮੇਰਾ ਖਾਨਦਾਨ ਹੈ, ਇਹ ਮੇਰਾ ਪਰਿਵਾਰ ਹੈ, ਮੈਂ ਕਦੇ ਉਹਨਾਂ ਨਾਲ ਵਫਾ ਬੇਵਫਾਈ ਨਹੀਂ ਕਰੂੰਗਾ, ਕਿਉਂਕਿ ਜੇ ਮੈਂ ਬਠਿੰਡਾ ਦੇ ਲੋਕਾਂ ਨਾਲ ਬੇਵਫਾਈ ਕਰਦਾ ਤਾਂ ਸਮਝ ਲਓ ਮੈਂ ਆਪਣੇ ਖੂਨ ਨਾਲ ਵਫਾ ਬੇਵਫਾਈ ਕਰੂੰਗਾ। ਸੋ ਮੈਂ ਆਪ ਸਭ ਦਾ ਇਸ ਮੌਕੇ ਤੇ ਨਿਹਾਇਤ ਖੁਸ਼ੀ ਤੇ ਮੁਸਰਤ ਦਾ ਮੌਕਾ ਹੈ, ਪਰ ਇਸ ਗੱਲ ਦਾ ਵੀ ਫਿਕਰ ਹੈ ਕਿ ਪੰਜਾਬ ਦੀ ਅ, ਤਕਦੀਰ ਨੇ ਇੱਕ ਕਰਵਟ ਤਾਂ ਲਈ ਹੈ, ਪਰ ਇਸ ਪੰਜਾਬ ਨੂੰ ਇਕੱਲਾ ਬਚਾਉਣਾ ਨਹੀਂ, ਇਹਨੂੰ ਚਲਾਉਣਾ ਵੀ ਹੈ। ਇਹ ਚੱਲੇਗਾ ਕਿਵੇਂ? ਔਰ ਪਰਮਾਤਮਾ ਦੀ ਜ਼ਾਤ ਤੋਂ ਮੈਂ ਇੱਕ ਵਾਰੀ ਫੇਰ ਅੱਜ ਇਹ ਅਰਦਾਸ ਕਰਦਾ ਹਾਂ, ਪ੍ਰਾਰਥਨਾ ਕਰਦਾ ਹਾਂ ਕਿ ਰੱਬਾ ਸਾਨੂੰ ਹਿੰਮਤ ਦੇਈਂ ਕਿ ਅਸੀਂ ਪੰਜਾਬ ਦੇ ਲੋਕਾਂ ਨੇ ਜਿਨ੍ਹਾਂ ਆਸਾਂ ਤੇ ਉਮੀਦਾਂ ਨਾਲ ਕੈਪਟਨ ਅਮਰਿੰਦਰ ਸਿੰਘ ਸਾਹਿਬ ਤੇ ਉਹਨਾਂ ਦੀ ਟੀਮ ਨੂੰ ਅੱਜ ਪੰਜਾਬ ਦੀ ਬਾਗਡੋਰ ਪੰਜਾਬ ਅ, ਸਾਡੇ ਹੱਥਾਂ 'ਚ ਦਿੱਤੀ ਹੈ, ਤਾਂ ਪਰਮਾਤਮਾ ਸਾਨੂੰ ਹਿੰਮਤ ਦੇਈਂ, ਅਸੀਂ ਲੋਕਾਂ ਤੇ ਦੀਆਂ ਆਸਾਂ ਤੇ ਉਮੀਦਾਂ ਤੇ ਪੂਰਾ ਉਤਰ ਸਕੀਏ।
ਠੀਕ ਹੈ ਜੀ,
ਮੈਂ ਤਮਾਮ ਬਠਿੰਡਾ ਵਾਸੀਆਂ ਦਾ ਅੱਜ ਅ, ਸ਼ੁਕਰੀਆ ਅਦਾ ਕਰਦਾ।
Thanks sir.
Thank.
ਤੁਸੀਂ ਮਤਲਬ
ਕਹਿਣਾ ਜੀ, ਬਸ ਹੁਣ ਰਿਜ਼ਲਟ ਸੁਣ ਕੇ ਆਏ ਆ, ਕਾਂਗਰਸ ਪਾਰਟੀ ਜਿੱਤੀ ਹੈ। ਮਨਪ੍ਰੀਤ ਬਾਦਲ ਸਾਹਿਬ ਨੂੰ ਬਹੁਤ ਬਹੁਤ ਵਧਾਈ and I wish him very good luck.
ਜਿੱਦਾਂ ਕਿ ਤੁਸੀਂ ਦੋ ਇੰਨੀ ਤਿਆਰੀ ਕੀਤੀ ਸੀ, ਤਿਆਰੀ ਕਰਨ ਦੇ ਬਾਵਜੂਦ ਵੀ ਤੁਸੀਂ ਕੀ ਗੱਲ ਮਤਲਬ ਰਹਿ ਗਈ?
ਮਤਲਬ ਤਿਆਰੀ ਕੀਤੀ ਸੀ, ਇਲੈਕਸ਼ਨ ਲੜੀ ਹੈ, ਇੱਕ ਬੰਦਾ ਜਿੱਤਦਾ, ਇੱਕ ਹਾਰਦਾ, ਹਾਰ ਗਏ।